ਅਲਛਕਾ ਮਹੰਤ ਅਤੇ ਪੰਮਾ ਸ਼ਹਿਜ਼ਾਦਾ ਨੇ ਪਿੰਡ ਗੜਾ ਦੀ ਪੰਚਾਇਤ ਕੋਲੋਂ ਮੰਗੀ ਮਾਫੀ। ਫਿਲੋਰ ਦੇ ਨਜ਼ਦੀਕ ਪਿੰਡ ਗੜਾ ਦੀ ਰਹਿਣ ਵਾਲੀ ਮਾਈ ਕਾਜਲ ਮਹੰਤ ਸੰਖੇਪ ਬਿਮਾਰ ਹੋਣ ਮਗਰੋਂ ਸਵਰਗ ਸੁਧਾਰ ਗਏ ਸਨ। ਉਹਨਾਂ ਦੀ ਤਮਾਮ ਪ੍ਰੋਪਰਟੀ ਦੇ ਵਾਰਿਸ ਬਣਨ ਦੇ ਚੱਕਰ ਵਿੱਚ ਮਾਈ ਕਾਜਲ ਮਹੰਤ ਦੇ ਭੋਗ ਵਾਲੇ ਦਿਨ ਕਿਸੇ ਦੇ ਬਹਿਕਾਵੇ ਵਿੱਚ ਆ ਕੇ ਉਹਨਾਂ ਦੇ ਕੁਝ ਸੇਵਾਦਾਰਾਂ ਨੇ ਪਿੰਡ ਗੜਾ ਦੀ ਪੰਚਾਇਤ ਤੇ ਗੰਭੀਰ ਆਰੋਪ ਲਗਾਏ ਸਨ ਤੇ ਇਹ ਮਾਮਲਾ ਸਰਕਾਰੇ ਦਰਬਾਰੇ ਵੀ ਪੁੱਜ ਗਿਆ ਸੀ। ਤੇ ਮਾਈ ਕਾਜਲ ਮਹੰਤ ਦੇ ਡੇਰੇ ਤੇ ਮਾਈ ਕਾਜਲ ਮਹੰਤ ਦੀ ਪਲੇਠੀ ਚੇਲੀ ਭਾਵਨਾ ਮਹੰਤ ਨੇ ਪਿੰਡ ਵਾਲਿਆਂ ਅਤੇ ਗ੍ਰਾਮ ਪੰਚਾਇਤ ਪਿੰਡ ਗੜਾ ਦੀ ਸਹਿਮਤੀ ਨਾਲ ਡੇਰੇ ਨੂੰ ਆਪਣੇ ਅਧਿਕਾਰ ਹੇਠ ਲੈ ਲਿਆ। ਪੰਮਾ ਸ਼ਹਿਜ਼ਾਦਾ ਅਤੇ ਅਲਸ਼ਕਾ ਮਹੰਤ ਘਰੋਂ ਬੇਘਰ ਹੋ ਗਏ। ਅੱਜ ਇਹਨਾਂ ਦੋਨਾਂ ਨੇ ਗ੍ਰਾਮ ਪੰਚਾਇਤ ਪਿੰਡ ਗੜਾ ਅਤੇ ਪਿੰਡ ਵਾਸੀਆਂ ਤੋਂ ਆਪਣੀ ਕੀਤੀ ਹੋਈ ਗਲਤੀ ਦੀ ਮਾਫੀ ਮੰਗੀ ਅਤੇ ਕਿਹਾ ਕਿ ਅਸੀਂ ਕਿਸੇ ਦੇ ਬਹਿਕਾਵੇ ਵਿੱਚ ਆ ਕੇ ਪੰਚਾਇਤ ਨੂੰ ਉੱਚਾ ਨੀਵਾਂ ਬੋਲ ਗਏ। ਇਸ ਗਲਤੀ ਦਾ ਸਾਨੂੰ ਬਹੁਤ ਅਹਿਸਾਸ ਹੈ। ਅਸੀਂ ਗ੍ਰਾਮ ਪੰਚਾਇਤ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ, ਸਾਨੂੰ ਮਾਫ ਕੀਤਾ ਜਾਵੇ। ਅੱਗੇ ਤੋਂ ਭਵਿੱਖ ਵਿੱਚ ਇਸ ਤਰ੍ਹਾਂ ਦੀ ਕੋਈ ਗਲਤੀ ਨਹੀਂ ਹੋਵੇਗੀ। ਹੁਣ ਦੇਖਣਾ ਇਹ ਹੋਵੇਗਾ ਕਿ ਪਿੰਡ ਗੜਾ ਦੀ ਗ੍ਰਾਮ ਪੰਚਾਇਤ ਇਹਨਾਂ ਦੋਨਾਂ ਤੇ ਮਿਹਰਬਾਨ ਹੋਏਗੀ ਜਾਂ ਨਹੀਂ, ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੇਗਾ। AP NEWS PUNJABI ਲਈ ਫਿਲੋਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਜਿੱਦਣ ਕਾਜਲ ਮਾਈ ਮਹੰਤ ਦਾ ਅਹ, ਸੀਗਾ ਭੋਗ ਸੀਗਾ, ਤੁਸੀਂ ਇੱਕ ਸਟੇਟਮੈਂਟ ਦਿੱਤੀ ਸੀ, ਸਾਡੇ ਕੋਲ ਵੀ ਰਿਕਾਰਡ ਹੈਗੀ ਆ ਸਟੇਟਮੈਂਟ। ਤੁਸੀਂ ਅਹ, ਪਿੰਡ ਦੀ ਪੰਚਾਇਤ ਨੂੰ, ਭਾਨੋ ਮਹੰਤ ਨੂੰ ਤੁਸੀਂ ਕਾਫੀ ਮੰਦਾ ਚੰਗਾ ਬੋਲਿਆ ਸੀ ਕਿ ਚਿੱਟੇ ਦਾ ਵਪਾਰ ਕਰਦੇ, ਇੱਦਾਂ ਕੁਛ ਹੈਗਾ ਸੀ ਨਾ। ਤੇ ਉਹ ਕੀ ਸੱਚਾਈ ਸੀ? ਅੱਜ ਤੁਸੀਂ ਉਸ ਚੀਜ਼ ਦਾ ਪਛਤਾਵਾ ਕਰਦੇ ਹੋ, ਉਹ ਕਿਹਨੇ ਤੁਹਾਡੇ ਤੋਂ ਕਹਾਇਆ ਸੀ?
ਹਾਂਜੀ, ਜੈ ਮਸਤਾਂ ਦੀ। ਮੈਂ ਬੋਲਦਾ ਪੰਮਾ ਸ਼ਹਿਜ਼ਾਦਾ। ਠੀਕ ਹੈ ਜੀ। ਉਸ ਟਾਈਮ ਸਾਡੇ ਕੋਲੋਂ ਸਾਡੇ 'ਤੇ ਬਹੁਤ ਦਬਾਅ ਪਾਇਆ ਜਾ ਰਿਹਾ ਸੀ। ਚੰਨੀ ਕਹਾਉਂਦਾ ਸੀ, ਜੋ ਜੋ ਕਹਾਉਂਦਾ ਸੀ, ਸਾਡਾ ਚੰਨੀ ਕਰਾਉਂਦਾ ਸੀ। ਕਹਿੰਦਾ ਜੇ ਤੁਸੀਂ ਨਹੀਂ ਕਿਹਾ ਤਾਂ ਤੁਹਾਨੂੰ ਮੈਂ ਬਾਹਰ ਕੱਢ ਦੇਣਾ ਆ। ਅੱਛਾ, ਜੋ ਪੰਚਾਇਤ ਨੂੰ ਅਸੀਂ ਬੋਲਿਆ ਸੀ ਮਾੜਾ ਚੰਗਾ, ਉਹ ਅਸੀਂ ਉਹਨਾਂ ਤੋਂ ਗਲਤੀ ਮੰਨਦੇ ਹਾਂ, ਹੈ ਨਾ, ਕਿਉਂਕਿ ਜਿਹੜੀ ਪਿੰਡ ਦੀ ਪੰਚਾਇਤ ਹੈ, ਇਹਨਾਂ ਤੋਂ ਅਸੀਂ ਤਾਂ ਮੰਗ ਕੇ ਖਾਣਾ, ਇਹਨਾਂ ਦੇ ਘਰਾਂ ਵਿੱਚ ਜਾਣਾ, ਹੈ ਨਾ।
ਹੂੰ ਹੂੰ
ਅਸੀਂ ਇਹਨਾਂ ਨੂੰ ਮਾੜਾ ਚੰਗਾ ਨਹੀਂ ਬੋਲ ਸਕਦੇ। ਪਿੰਡ ਦੀ ਪੰਚਾਇਤ ਹੈ ਸਾਡੀ, ਗੁਰੂ ਵੀ ਇਹਨਾਂ ਦੇ ਨਾਲ ਸੀ, ਅਸੀਂ ਵੀ ਇਹਨਾਂ ਦੇ ਨਾਲ ਆ ਪੰਚਾਇਤ ਨਾਲ। ਜੇ ਕੋਈ ਗਲਤੀ ਹੋਈ ਤਾਂ ਸਾਨੂੰ ਮਾਫ ਕਰਨਾ, ਠੀਕ ਨਹੀਂ।
ਠੀਕ।
ਜੋ ਚੰਨੀ ਆ, ਇਹ ਚੰਨੀ ਸਾਡਾ ਸਾਰਾ ਸਮਾਨ ਲੈ ਕੇ ਗਿਆ ਆ, ਠੀਕ ਹੈ ਜੀ। ਗੱਡੀ ਵੀ ਉਹਦੇ ਕੋਲ ਆ, ਜੋ ਸਾਡਾ ਗਹਿਣਾ ਗੱਟਾ ਉਹ ਵੀ ਉਹਦੇ ਕੋਲ ਆ, ਠੀਕ ਹੈ ਨਾ।
ਜੀ।
ਤੇ ਅਸੀਂ ਉਹਨੂੰ ਕਹਿੰਦੇ ਆ ਵੀ ਅਸੀਂ ਬਾਵਨਾ ਦੇ ਨਾਲ ਆ, ਠੀਕ ਹੈ ਨਾ। ਜੋ ਬਾਵਨਾ ਆ ਇੱਥੇ ਡੇਰੇ ਦੀ ਹੱਕਦਾਰ, ਉਹ ਬਾਵਨਾ ਆ।
ਹੂੰ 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 ਹੂੰ
ਅਸੀਂ ਮਾਈ ਦੇ ਚੇਲੇ ਆ, ਉਹ ਵੀ ਮਾਈ ਦਾ ਚੇਲਾ ਆ, ਠੀਕ ਹੈ ਨਾ।
ਹੂੰ
ਸਾਡਾ ਕੋਈ ਗੁੱਸਾ ਗਿੱਲਾ ਸੀਗਾ, ਉਹ ਸਾਡਾ ਹੋ ਗਿਆ ਸਹਿਮਤ। ਉਹ ਸਾਡੇ ਨਾਲ ਪਿਆਰ ਕਰਦੀ ਆ, ਉਹ ਕਹਿੰਦੀ ਤੁਸੀਂ ਸਾਡੇ, ਅਸੀਂ ਤੁਹਾਡੇ, ਠੀਕ ਹੈ ਨਾ।
ਹੂੰ
ਜੋ ਬਾਵਨਾ ਅਸੀਂ ਕਹਿੰਦੇ ਸੀ ਨਸ਼ਾ ਪੱਤਾ ਕਰਦੀ ਹੈ, ਕੋਈ ਨਸ਼ਾ ਪੱਤਾ ਨਹੀਂ ਕਰਦੀ, ਨਾ ਕੋਈ ਵੇਚਦੀ ਆ। ਉਹ ਸਾਡੇ ਕੋਲ ਕਹਾਉਂਦਾ ਸੀਗਾ ਵੀ ਤੁਸੀਂ ਇੱਦਾਂ ਕਹੋ, ਠੀਕ ਹੈ ਨਾ।
ਓਕੇ ਓਕੇ।
ਤੇ ਅਸੀਂ ਬਾਵਨਾ ਦੇ ਨਾਲ ਆ। ਜੋ
ਤੇ ਜਿਹੜਾ ਜਿਹੜਾ ਭਾਵਨਾ ਮਹੰਤ ਇਹ ਕਾਜਲ ਮਾਈ ਦਾ ਪਲੇਠਾ ਚੇਲਾ ਹੈਗਾ?
ਹਾਂਜੀ, ਇਹ ਜੀ ਜਿਹੜੀ ਇੱਕ ਬਾਵਨਾ ਮਹੰਤ ਆ, ਇਹ ਮੇਰੇ ਆਉਣ ਤੋਂ ਵੀ ਪਹਿਲਾਂ ਦੀ ਆ ਨਾ, ਇਹ ਸਭ ਤੋਂ ਪੁਰਾਣੀ ਆ।
ਅੱਛਾ, ਓਕੇ।
ਉਸ ਤੋਂ ਬਾਅਦ ਮੈਂ ਆਇਆ ਸੀਗਾ, ਬਾਕੀ ਚੇਲੇ ਉਸ ਤੋਂ ਬਾਅਦ ਆਏ ਆ, ਠੀਕ ਹੈ ਨਾ।
ਤੇ ਜਿਹੜਾ ਗੋਲਡ ਜਿਹੜਾ ਗੋਲਡ ਉੱਥੋਂ ਇੱਧਰ ਉੱਧਰ ਹੋਇਆ ਸੀ, ਉਹ ਕਿੰਨਾ ਕੁ ਸੀਗਾ ਕੁਛ?
ਉਹ ਗੋਲਡ ਦਾ ਕੁਛ ਇੱਦਾਂ ਨਹੀਂ, ਇੱਕ ਸੈੱਟ ਸੀਗਾ ਅਤੇ ਬਾਕੀ ਹੋਰ ਸੀ ਡੱਬੇ ਦੇ ਵਿੱਚ ਥੋੜ੍ਹਾ ਜਿਹਾ ਸਮਾਨ ਸੀਗਾ ਅਤੇ ਉਹ ਚੰਨੀ ਸਾਡੇ ਕੋਲ ਲੈ ਗਿਆ। ਉਹ ਨਸ਼ੇ ਦੇ ਵਿੱਚ ਸੀਗਾ, ਬਾਅਦ ਘਰ ਦੇ ਵਿੱਚ, ਠੀਕ ਹੈ ਨਾ। ਸਾਨੂੰ ਕਹਿੰਦਾ ਸੀਗਾ ਵੀ ਕੋਈ ਚਾਬੀ ਦਿਓ, ਮੈਂ ਆਹ ਕਰਨਾ ਵੋਹ ਕਰਨਾ। ਅਸੀਂ ਕਿਹਦੀ ਸੁਣਦੇ ਆ ਨਾ। ਉਸ ਟਾਈਮ ਸਾਡੇ 'ਤੇ ਇੱਦਾਂ ਦੀ ਮੁਸੀਬਤ ਪਈ ਸੀ, ਇੱਕ ਤਾਂ ਸਾਨੂੰ ਫੋਨ ਬਹੁਤ ਆ ਰਹੇ ਸੀਗੇ, ਠੀਕ ਹੈ ਨਾ, ਅਤੇ ਉਹਦੇ ਵਿੱਚ ਇਹ ਚੰਨੀ ਸਮਾਨ ਲੈ ਕੇ ਘਰ ਚਲੇ ਗਿਆ ਅਤੇ ਹੁਣ ਸਾਨੂੰ ਕੁਛ ਵੀ ਨਹੀਂ ਦੇ ਰਿਹਾ। ਅਸੀਂ ਤਾਂ ਭੁੱਖੇ ਮਾਰ ਰਹੇ ਹਾਂ, ਠੀਕ ਹੈ ਨਾ। ਕੋਈ ਕੰਮ ਨਹੀਂ ਕਰਦੇ, ਅਸੀਂ ਕਿੱਥੋਂ ਜਾਣਾ? ਅਸੀਂ ਹੁਣ ਬਾਵਨਾ ਦੇ ਨਾਲ ਆ, ਠੀਕ ਹੈ ਨਾ। ਜੋ ਬਾਵਨਾ ਸਾਡੇ ਨਾਲ ਆ ਅਤੇ ਅਸੀਂ ਉਹਦੇ ਨਾਲ ਆ ਖੜ੍ਹੇ, ਠੀਕ ਹੈ ਨਾ। ਇਹ ਬਾਵਨਾ ਦੇ ਅਸੀਂ ਨਾਲ ਰਵਾਂਗੇ।
ਜਿਹੜਾ ਚੰਨੀ ਹੈ, ਇਹ ਨਸ਼ਾ ਨਸ਼ਾ ਵੀ ਕਰਦਾ ਵਾ?
ਹਾਂ, ਚੰਨੀ ਨਸ਼ਾ ਕਰਦਾ, ਚਿੱਟਾ ਪੀਂਦਾ ਆ, ਸਭ ਦੁਨੀਆ ਨੂੰ ਪਤਾ ਆ। ਜਿਹੜਾ ਨਸ਼ਾ ਪੱਤਾ ਕਰਦਾ ਹੁੰਦਾ, ਹਰੇਕ ਦਾ ਪਤਾ ਲੱਗ ਜਾਂਦਾ, ਠੀਕ ਹੈ ਨਾ।
ਇੱਕ ਗੱਡੀ ਵਿੱਚ ਜੀ।
ਅਸੀਂ ਨਸ਼ਾ ਪੱਤਾ ਨਹੀਂ ਕਰਦੇ, ਸਾਨੂੰ ਕੋਈ ਕਹਿੰਦਾ ਨਹੀਂ ਹੈਗਾ। ਜੇ ਕੋਈ ਨਸ਼ਾ ਪੱਤਾ ਕਰੂਗਾ ਤਾਂ ਕਹੂਗਾ। ਹਾਂਜੀ।
ਕੀਤੀ ਹੈ। ਚੰਨੀ ਜਿਹੜਾ ਹੈਗਾ, ਉਹਦਾ ਇਸ ਡੇਰੇ ਦੇ ਨਾਲ ਕੀ ਸੰਬੰਧ ਹੈ ਜੀ?
ਜਿਹੜਾ ਚੰਨੀ ਸੀਗਾ ਜੀ, ਸਾਡੇ ਗੁਰੂ ਦੇ ਨਾਲ ਡਰਾਈਵਰੀ ਕਰਦਾ ਸੀਗਾ, ਠੀਕ ਹੈ ਨਾ। ਉਹ ਉਹਨਾਂ ਦਾ ਗੁਰਭਾਈ ਸੀਗਾ, ਠੀਕ ਹੈ। ਜੋ ਇਹਦੇ ਡੇਰੇ ਦੇ ਵਿੱਚ ਹੱਕ ਹੁੰਦਾ ਹਰ ਚੀਜ਼ਾਂ ਦਾ, ਉਹ ਚੇਲਿਆਂ ਦਾ ਹੁੰਦਾ, ਠੀਕ ਹੈ ਨਾ ਜੀ। ਉਹ ਚੇਲਿਆਂ ਦੀ ਹੁੰਦੀ ਹੈ ਚੀਜ਼। ਇਹ ਸਾਡੀ ਗੱਡੀ ਲੈ ਕੇ ਚਲੇ ਗਿਆ ਆ। ਕੱਲ੍ਹ ਨੂੰ ਗੱਡੀ ਦੇ ਵਿੱਚ ਕੋਈ ਨਸ਼ਾ ਪੱਤਾ ਕਰਦੇ, ਕੋਈ ਫੜ ਹੋ ਗਿਆ, ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਉਹਦਾ ਜ਼ਿੰਮੇਵਾਰ ਉਹ ਖੁਦ ਹੋਊਗਾ, ਠੀਕ ਹੈ ਨਾ। ਅਤੇ ਉਹ ਸਾਨੂੰ ਦੇ ਕੇ ਜਾਵੇ ਔਰ ਗੱਡੀ ਉਹਦਾ ਉਹਦਾ ਕਿਸੇ ਵੀ ਚੀਜ਼ 'ਤੇ ਹੱਕ ਨਹੀਂ ਬਣਦਾ। ਉਹ ਕਹਿੰਦਾ ਹਰ ਚੀਜ਼ ਮੇਰੀ ਆ, ਪਰ ਉਹਦੀ ਨਹੀਂ ਹੈਗੀ। ਜਿਹੜੇ ਚੇਲੇ ਹੁੰਦੇ ਆ ਨਾ, ਉਹਨਾਂ ਦੀ ਹੁੰਦੀ ਆ, ਸਾਨੂੰ ਸਾਰਿਆਂ ਨੂੰ ਪਤਾ ਆ।
ਤੇ ਹੁਣ ਡੇਰੇ ਦਾ ਹੱਕਦਾਰ ਕੌਣ ਆ?
ਹੁਣ ਇਸ ਟਾਈਮ ਡੇਰੇ ਦੇ ਬਾਵਨਾ ਆ, ਠੀਕ ਹੈ। ਅਸੀਂ ਬਾਵਨਾ ਦੇ ਨਾਲ ਆ। ਬਾਵਨਾ ਜਿੱਦਾਂ ਕਰੂਗੀ, ਅਸੀਂ ਉਹਦੇ ਨਾਲ ਆ।
ਔਰ ਚੰਨੀ ਕੋ ਤੁਹਾਨੂੰ ਹੁਣ ਤੰਗ ਵੀ ਕਰ ਰਿਹਾ ਕੋਈ?
ਹਾਂ, ਚੰਨੀ ਤੰਗ ਕਰ ਰਿਹਾ, ਗੱਡੀ ਨਹੀਂ ਦੇ ਕੇ ਜਾਂਦਾ ਸਾਨੂੰ। ਗੱਡੀ ਕੋਲ ਰੱਖੀ ਉਹ ਉਹਨੇ ਆਪਣੇ, ਸਾਰਾ ਸਮਾਨ ਉਹਦੇ ਕੋਲ ਆ।
ਤੇ ਕੋਈ ਹੋਰ ਪਿੰਡਾਂ 'ਚ ਆਉਣ ਜਾਣ ਤੋਂ ਤਾਂ ਨਹੀਂ ਕੋਈ ਰੋਕ ਰਿਹਾ ਜਾਂ ਕੋਈ ਹੋਰ ਪਰੇਸ਼ਾਨੀ?
ਨਹੀਂ, ਇੱਦਾਂ ਦੀ ਨਹੀਂ ਕੋਈ ਵੀ ਗੱਲ ਹੈਗੀ, ਕਿਉਂਕਿ ਉਹ ਸਾਡੇ ਨਾਲ ਇੱਦਾਂ ਕਰ ਨਹੀਂ ਸਕਦਾ। ਅਸੀਂ ਇਹ ਮਹੰਤਾਂ ਦਾ ਚੱਕਰ ਹੈ, ਮਹੰਤ ਹੀ ਕਰ ਸਕਦੇ ਆ ਨਾ।
ਇੱਕ ਕਹਿੰਦੇ ਮਾਈ ਦਾ ਫੋਨ ਵੀ ਅਹ, ਕਿ ਇੱਧਰ ਉੱਧਰ ਹੋਇਆ ਕੋਈ।
ਉਹ ਫੋਨ ਤਾਂ ਉਹਦੇ ਕੋਲ ਹੀ ਆ।
ਚੰਨੀ ਕੋਲ ਹੀ ਆ?
ਹਾਂਜੀ।
ਅਹ ਜਿੱਦਣ ਤੁਸੀਂ ਇੱਥੇ ਕਾਜਲ ਮਾਈ ਦੇ ਅਹ, ਭੋਗ ਤੇ ਆਏ ਸੀਗੇ, ਤੁਸੀਂ ਇੱਕ ਗੜਾ ਪਿੰਡ ਦੀ ਸਰਪੰਚ ਦੇ ਔਰ ਪੰਚਾਇਤ ਦੇ ਖਿਲਾਫ ਇੱਕ ਸਟੇਟਮੈਂਟ ਦਿੱਤੀ ਸੀ ਵੀ ਜਿਹੜਾ ਅਹ, ਪਿੰਡ ਦੀ ਪੰਚਾਇਤ ਹੈਗੀ ਆ, ਉਹ ਭਾਨੋ ਮਹੰਤ ਨੂੰ ਅਹ, ਲਿਆ ਅਹ, ਇੱਥੇ ਲਿਆ ਲਿਆ ਲਿਆਉਣ ਲਈ ਰਾਜੀ ਹੈਗੀ ਆ, ਪਿੰਡ 'ਚ ਆਉਂਦੀ ਹੈਗੀ ਆ ਭਾਨੋ ਮਹੰਤ, ਉਹ ਚਿੱਟਾ ਵੇਚਦੇ ਹੈਗੇ ਆ ਰਲ ਕੇ ਨਾ, ਵੀ ਉਹ ਕੀ ਸੱਚਾਈ ਸੀ?
ਹਾਂਜੀ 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 ਹਾਂਜੀ
ਤੁਸੀਂ ਅੱਜ ਕੀ ਕਹਿਣਾ ਚਾਹੁੰਦੇ ਹੈਗੇ?
ਹਾਂਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਬੋਲਦੀ ਲਕਸ਼ਿਤਾ ਮਹੰਤ। ਤੇ ਜੋ ਤੁਹਾਡੇ ਤੋਂ ਕਿਹਾ ਗਿਆ ਸੀਗਾ, ਸਾਡੇ ਤੇ ਦਬਾਅ ਪਾਇਆ ਹੋਇਆ ਸੀਗਾ, ਅਸੀਂ ਜੀ ਫਕੀਰ ਲੋਕ ਆ ਜੀ, ਅਸੀਂ ਤੇ ਮੰਗ ਕੇ ਰੋਟੀ ਖਾਣੀ, ਅਸੀਂ ਤਾਂ ਕਿਸੇ ਨਾਲ ਵਿਗਾੜ ਸਕਦੇ ਨਾ, ਅਸੀਂ ਤਾਂ ਕਿਸੇ ਨੂੰ ਮੰਦਾ ਬੋਲ ਸਕਦੇ ਨਾ ਚੰਗਾ ਬੋਲ ਸਕਦੇ।
ਹੂੰ
ਜਿਹੜਾ ਚੰਨੀ ਹੈਗਾ ਖੈਰਿਆਂ ਵਾਲਾ ਜੀ, ਉਹਨੇ ਸਾਡੇ ਤੇ ਦਬਾਅ ਪਾਇਆ ਸੀਗਾ, ਕਹਿੰਦਾ ਤੁਸੀਂ ਮਾੜਾ ਚੰਗਾ ਪੰਚਾਇਤ ਨੂੰ ਬੋਲੋ, ਨਹੀਂ ਤੇ ਮੈਂ ਤੁਹਾਨੂੰ ਧੱਕੇ ਮਾਰ ਕੇ ਬਾਹਰ ਕੱਢ ਦਾਂਗਾ।
ਜੀ ਜੀ।
ਧਮਕੀ ਦਿੱਤੀ ਸੀ ਉਹਨਾਂ ਨੇ ਸਾਨੂੰ।
ਤੇ
ਤੇ ਅਸੀਂ ਜਿਹੜਾ ਵੀ ਬੋਲਿਆ, ਅਸੀਂ ਤੇ ਕੁਛ ਮਾੜਾ ਚੰਗਾ ਸ- ਨਹੀਂ ਬੋਲਿਆ ਵਾ। ਅਗਰ ਬੋਲਿਆ ਵਾ ਤੇ ਉਸ ਦੇ ਲਈ ਅਸੀਂ ਸੌਰੀ ਫੀਲ ਕਰਦੇ ਹਾਂ।
ਹੂੰ।
ਔਰ ਬਾਕੀ ਰਿਹਾ ਜਿਹੜਾ ਅ, ਚੰਨੀ ਨੇ ਲਿੱਤੀ ਸੀ, ਜੋ ਗੱਡੀ ਲਿੱਤੀ ਸੀਗੀ, ਜਿਹੜੀ ਮਾਈ ਦੀ ਸਾਡੀ ਗੱਡੀ ਹੈਗੀ ਇਨੋਵਾ ਰੈੱਡ ਕਲਰ ਦੀ, ਜਿਹੜਾ ਮਾਈ ਦਾ ਸਮਾਨ ਹੈਗਾ ਵਾ, ਸਾਰਾ ਕੁੱਲ ਚੋਰੀ ਕਰਕੇ ਆਪਣੇ ਪਿੰਡ ਖੈਰਿਆਂ ਵਿੱਚ ਲੈ ਕੇ ਚਲਾ ਗਿਆ ਵਾ।
ਠੀਕ ਹੈ।
ਹਾਂਜੀ।
ਇੱਕ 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 ਹੋਰ ਵੀ ਗੱਲ ਸੀ ਵੀ ਪਤਾ ਲੱਗਦਾ ਸੀ ਜਿਹੜਾ ਇੰਨਾ ਗੋਲਡ ਪਿਆ ਸੀ ਇੱਥੇ ਮਾਈ ਦਾ ਨਾ, ਤੇ ਹੋਰ ਵੀ ਸਮਾਨ ਸੀਗਾ, ਉਹ ਕਹਿੰਦੇ ਵੀ ਇੱਥੋਂ ਚੋਰੀ ਕੀਤਾ ਗਿਆ, ਉਹ ਕਿਹਨੇ ਕੀਤਾ ਸੀ ਪਤਾ ਤੁਹਾਨੂੰ ਕੁਛ?
ਹਾਂਜੀ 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 ਹਾਂਜੀ। ਉਹ ਦੇਖੋ ਜੀ, ਮਾਈ ਦੇ ਸਿਰਫ ਦੋ ਹੀ ਸੀਗੇ ਜਿਹੜੇ ਸਮਾਨ ਕੋਲੇ ਸਮਾਨ ਰੱਖਦੇ ਸੀਗੇ, ਸਮਾਨ ਜਿਹੜਾ ਰੱਖਦੇ ਸੀ, ਗਹਿਣਾ ਗੱਟਾ ਰੱਖਦੇ ਸੀ, ਸਿਰਫ ਦੋ ਹੀ ਸੀ ਉਹਨਾਂ ਕੋਲੇ। ਇੱਕ ਤੇ ਚੰਨੀ ਸੀਗਾ ਖੈਰਿਆਂ ਵਾਲਾ, ਇੱਕ ਪੰਮਾ ਸੀ ਗੋਪਰਾਏ ਵਾਲਾ ਜੀ।
ਓਕੇ।
ਉਹਨਾਂ ਨੂੰ ਪਤਾ ਹੈ ਜੀ। ਜਦੋਂ ਸਾਡੀ ਮਾਈ ਪੂਰੀ ਹੋਈ ਸੀਗੀ, ਅਸੀਂ ਤੇ ਰੋਣ ਧੋਣ ਤੇ ਬੈਠੇ ਸੀਗੇ, ਸਾਨੂੰ ਨਹੀਂ ਪਤਾ ਲੱਗਿਆ ਮਾਲ ਪੱਤ ਨੂੰ ਕਿੰਨੇ ਹੱਥ ਮਾਰਿਆ, ਕਿੰਨੇ ਨਹੀਂ ਮਾਰਿਆ।
ਹੂੰ ਠੀਕ ਆ। ਤੇ ਜਿਹੜਾ ਤੁਸੀਂ ਪੰਚਾਇਤ ਨੂੰ ਬੋਲਿਆ, ਤੁਹਾਨੂੰ ਉਸ ਚੀਜ਼ ਦਾ ਪਛਤਾਵਾ?
ਹਾਂਜੀ ਜੀ। ਅਗਰ ਅਸੀਂ ਵੀ ਅਗਰ ਮਾੜਾ ਚੰਗਾ ਅਗਰ ਬੋ ਦੇਖੋ ਜੀ, ਫਰੀ ਅਸੀਂ ਕਿਹਾ ਸੀ ਫਕੀਰ ਲੋਕ ਆ ਜੀ, ਅਸੀਂ ਕਿਸੇ ਨੂੰ ਮਾੜਾ ਚੰਗਾ ਬੋਲ ਨਹੀਂ ਸਕਦੇ। ਅਸੀਂ ਸਾਰਿਆਂ ਨੂੰ ਮੰਗ ਕੇ ਖਾਣਾ ਵਾ, ਠੀਕ ਆ। ਅਸੀਂ ਤਾਂ ਉਹਨਾਂ ਤੋਂ ਮੰਗ, ਘਰਾਂ ਤੋਂ ਮੰਗ ਕੇ ਖਾਣਾ ਵਾ, ਬੱਚਿਆਂ ਵੱਲ ਤੋਂ ਆਸ ਰੱਖ ਕੇ ਮੰਗ ਕੇ ਖਾਣਾ ਵਾ। ਅਸੀਂ ਮਾੜਾ ਚੰਗਾ ਕਿਸੇ ਨੂੰ ਬੋਲਦੇ ਨਹੀਂ ਜੀ। ਅਗਰ ਸਾਡੇ ਤੋਂ ਅਗਰ ਮਾੜਾ ਚੰਗਾ ਬੋਲ ਵੀ ਹੋਇਆ, ਪੁੱਠੇ ਸ਼ਬਦ ਬੋਲੇ, ਤੇ ਦੇਖੋ ਅਸੀਂ ਵੀ ਸੋਰੀ ਸੋਰੀ ਫੀਲ ਕਰਦੇ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।